ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਕਲਿਆਣ ਸੁੱਖਾ, ਕਲਿਆਣ ਸੁੱਖਾ ਪਿੰਡ ਦੇ ਕੋਠੇ ਹੈ, ਘਰ ਆ ਜਿਹੜੇ ਖੇਤਾਂ ਦੇ ਵਿੱਚ ਹੁੰਦੇ ਆ, ਉਹਨਾਂ ਦੇ ਵਿੱਚੋਂ ਅੱਜ ਇਹ ਵੀਡੀਓ ਬਣਾ ਰਹੇ ਆ। ਜ਼ਿਲ੍ਹਾ ਬਠਿੰਡਾ ਪੈਂਦਾ, ਨੇੜੇ ਇਹਨਾਂ ਦੇ ਨਥਾਣਾ ਵੀ ਰਹਿ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਸ਼ੌਂਕ ਰੱਖਦਾ ਚੰਗੇ ਪਸ਼ੂਆਂ ਦਾ ਤੇ ਇਹ ਵੀਰ ਵਹਿੜਾਂ ਲੈ ਆਉਂਦਾ ਚੰਗੀਆਂ, ਛੋਟੀਆਂ ਜੰਮਦੀਆਂ ਵੱਛੀਆਂ, ਤੇ ਉਹਨਾਂ ਦੀ ਸੰਭਾਲ ਕਰਦਾ, ਅੱਗੇ ਕੇਅਰ ਕਰਕੇ ਫਿਰ ਜਦੋਂ ਤਿਆਰ ਹੋ ਜਾਂਦੇ ਨਗ ਉਹਨਾਂ ਨੂੰ ਫਿਰ ਇਹ ਸੇਲ ਕਰ ਲੈਂਦਾ। ਤੁਸੀਂ ਹੁਣ ਵੀ ਘਰ 'ਚ ਕਾਫੀ ਸਾਰੀਆਂ ਹੀਫਰ ਦੇਖੋਗੇ, ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਵਹਿੜ ਬਾਈ ਨੇ ਵਿਕਾਊ ਕੀਤੀ ਹੈ। ਹਾਈਟ ਲੈਂਥ ਚੰਗੀ ਹੈ, ਬਿਊਟੀ ਬਹੁਤ ਹੈ, ਬਾਕੀ ਬਰੀਡ ਦੀ ਕੁਆਲਿਟੀ ਜਿਹੜੀ ਉਹ ਵੀ ਤੁਹਾਨੂੰ ਜੱਜਮੈਂਟ ਹੋਊਗੀ। ਚੰਗੀ ਨਸਲ, ਐਚ ਐਫ ਨਸਲ ਦੀ ਇਹ ਵਹਿੜ ਫੋਰ ਸੇਲ। ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂਗੀ ਵਹਿੜ ਉਹ ਵੀਰ ਤਸੱਲੀ ਕਰ ਸਕਦਾ, ਆ ਕੇ ਤੁਸੀਂ ਦੇਖਣਾ ਤੇ ਨਿਰਖ ਪਰਖ ਵੀ ਤੁਸੀਂ ਕਰਨੀ ਹੈ। ਆਓ ਬਾਈ ਨੂੰ ਮਿਲਦੇ ਹਾਂ ਤੇ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਵੀਰੇ ਆਪਣਾ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਬਾਈ, ਅੱਜ ਇੱਕ ਵਹਿੜ ਹੋਰ ਵੇਚਣ ਲੱਗੇ ਹੋ, ਇਹ ਉਸੇ ਤਰ੍ਹਾਂ ਫਿਰ ਵਹਿੜਾਂ ਲੈ ਆਉਣੇ ਹੋ, ਅੱਗੇ ਸਾਂਭੀ ਜਾਂਦੇ ਹੋ, ਫਿਰ ਤਿਆਰ ਕਰਕੇ ਵੇਚ ਦਿੰਦੇ ਹੋ?
ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਆਪਾਂ ਤਿਆਰ ਕਰਕੇ ਵੇਚ ਦਿੰਦੇ ਹਾਂ ਬਾਈ।
ਛੋਟੀ ਵੱਛੀ ਫਿਰ ਸ਼ੌਂਕ ਨਾਲ ਹੀ ਖਰੀਦਦੇ ਹੋ, ਚੰਗੀਆਂ ਖੜੀਆਂ ਘਰੇ ਹੈ ਨਾ ਹੋਰ ਵੀ।
ਹਾਂਜੀ ਹਾਂਜੀ ਬਾਈ, ਇਹ ਤਾਂ ਹਾਂਜੀ ਬਾਈ।
ਬਾਈ ਜਿਹੜੀ ਇਹ ਵਹਿੜ ਅੱਜ ਆਪਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂੰਦੀ?
ਇਹ ਪਹਿਲਾ ਸੂਆ ਸੂਣੀ ਹੈ ਜੀ।
ਕਿੰਨੇ ਦਿਨ ਲਊ ਸੂਣ ਚ?
ਇਹਦੇ ਛੇ ਫਰਵਰੀ ਨੂੰ ਨੌ ਮਹੀਨੇ ਪੂਰੇ ਆ ਜੀ। ਉੱਪਰ ਜਿਹੜੇ ਦਿਨ ਲਊਗੀ ਉਹ ਪਰਮਾਤਮਾ ਨੂੰ ਪਤਾ।
ਜਾਣੀ ਦੋਵਾਂ ਦਿਨਾਂ ਨੂੰ ਨੌ ਮਹੀਨੇ ਪੂਰੇ ਹੋ ਜਾਣਗੇ, ਜਿਹੜੇ ਉੱਤੇ ਲਊਗੀ ਉਹ ਅਲੱਗ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ ਬਾਈ, ਇਹਦੀ ਜਦੋਂ ਆਪਾਂ ਖਰੀਦੀ ਸੀ ਕੋਈ ਸੀਮਨ ਡਿਟੇਲ ਪਤਾ ਕੀਤੀ ਸੀ ਵੀ ਕਿਹੜੇ ਸਨ?
ਹਾਂਜੀ ਬਾਈ, ਇਹ A B S ਦੇ ਹਮਰ ਦੀ ਆ।
A B S ਦੇ ਹਮਰ ਬੁੱਲ ਦੀ ਆਪ ਗੱਭਣ ਹੁਣ ਸੀਮਨ ਕਿਹੜੇ ਬੁੱਲ ਦਾ ਲੱਗਾ?
ਹਾਂਜੀ ਹਾਂਜੀ। ਇਹ ਸਨੋਮੈਨ ਸੈਕਸਟ ਤੋਂ ਗੱਭਣ ਆ ਬਾਈ।
ਏ ਆਈ ਤਾਂ ਆਪ ਹੀ ਕਰਾਈ ਹੋਣੀ ਆਪਾਂ।
ਹਾਂਜੀ ਬਾਈ, ਆਪ।
ਠੀਕ ਹੈ, ਕੀ ਰੇਟ ਰੱਖਦੇ ਹੋ ਤਾਂ ਬਾਈ?
ਦੋ ਲੱਖ ਪੰਜ ਹਜ਼ਾਰ ਰੁਪਈਆ ਬਾਈ।
ਤੋਰ ਗਏ ਨੂੰ ਆਪਾਂ।
ਹਾਂਜੀ ਬਾਈ।
ਦੋਸਤੋ ਦੋ ਲੱਖ ਤੇ ਪੰਜ ਹਜ਼ਾਰ ਡਿਮਾਂਡ ਹੈ, ਹਮਰ ਬੁੱਲ ਦੀ ਆਪ A B S ਦੇ, ਤੇ ਅੱਗੇ ਇਹਦੇ ਸਨੋਮੈਨ ਦਾ ਸਿਕਸ ਸੀਮਨ ਲੱਗਾ ਹੋਇਆ ਹੈ। ਏ ਆਈ ਬਾਈ ਨੇ ਹੱਥੀਂ ਕਰਾਈ ਕਿਉਂਕਿ ਛੋਟਾ ਬੱਚਾ ਜੰਮਦਾ ਬੱਚਾ ਜਿਹੜਾ ਵੀਰ ਖਰੀਦ ਲੈਂਦਾ। ਚੰਗਾ ਕੱਦ ਹੈ, ਚੰਗੀ ਇਹਦੀ ਲੈਂਥ ਹੈ, ਲੰਬਾਈ ਹੈ ਜਿਹੜੀ ਉਹ ਵੀ ਤੁਸੀਂ ਦੇਖੋਗੇ। ਵਾਈਟ ਰੰਗ, ਹਵਾਨਾ ਫਿਕਸ ਰੱਖੂਗੀ, ਖੁੱਚਾਂ ਤੋਂ ਉੱਤੇ ਰਹਿਣਾ, ਅਗਾੜੀ ਤੇ ਪਿਛਾਂਹ ਨੂੰ ਹਵਾਨਾ ਸੋਹਣਾ ਦਿਸਦਾ। ਪਾਸ ਤੁਸੀਂ ਕਰਨੀ ਹੈ ਜਿਹਨੇ ਖਰੀਦਣੀ ਹੈ, ਜ਼ਰੂਰੀ ਹੈ ਵੀ ਆ ਕੇ ਦੇਖਿਆ ਜਾਵੇ ਪਸ਼ੂ ਨੂੰ, ਤਸੱਲੀ ਕੀਤੀ ਜਾਵੇ। ਕੱਟ ਵਾਲਾ ਹਵਾਨਾ ਹੋਊਗਾ, ਹਜੇ ਨੌ ਮਹੀਨੇ ਦੋਵਾਂ ਦਿਨਾਂ ਨੂੰ ਪੂਰੇ ਹੋਣੇ ਆ। ਆਮ ਤੌਰ ਤੇ ਆਪਾਂ ਦੇਖੀਏ ਤਾਂ ਨੌ ਮਹੀਨੇ ਤੇ ਕਈ ਗਾਵਾਂ ਨੌ ਦਿਨ ਉੱਤੇ ਲੈਂਦੀਆਂ, ਦਸ ਦਿਨ ਵੀ ਲੈ ਸਕਦੀਆਂ, ਪੰਜ ਦਿਨ ਵੀ, ਉਹ ਬਾਅਦ ਦੀ ਗੱਲ ਹੈ। ਫਿਲਹਾਲ ਤੁਸੀਂ ਨੌ ਮਹੀਨਿਆਂ ਦੇ ਹਿਸਾਬ ਤੇ ਇਹਦੀ ਤਿਆਰੀ ਦੇਖਿਓ। ਬਹੁਤ ਸੋਹਣੀ ਵੱਛੀ, ਸਿੱਧੀ ਜਾਣ ਦੇ ਬਈ ਉਧਰ ਨੂੰ। ਜਿਹੜੀਆਂ ਵਹਿੜਾਂ ਦੀ ਗੱਲ ਕੀਤੀ ਸੀ ਦੋਸਤੋ, ਅੱਜ ਵੀ ਤੁਸੀਂ ਦੇਖੋਗੇ ਇੱਧਰ ਕੁਛ ਵਹਿੜਾਂ ਹੋਰ ਫਿਰਦੀਆਂ, ਜਿਵੇਂ ਜਿਵੇਂ ਤਿਆਰ ਹੁੰਦੀਆਂ ਫਿਰ ਬਾਈ ਸੇਲ ਕਰ ਲੈਂਦਾ। ਇੱਕ ਸੋਹਣੀ ਵੱਛੀ ਤੁਸੀਂ ਹੁਣ ਦੇਖ ਰਹੇ ਹੋ।
ਕੋਠੇ ਆਪਣੇ ਬਾਈ ਗੋਬਿੰਦਪੁਰੇ ਵਾਲੇ ਆ ਨਾ?
ਕੋਠੇ ਗੋਬਿੰਦ ਨਗਰ ਬਾਈ, ਕਲਿਆਣ ਸੁੱਖੇ ਦੇ ਕੋਠੇ ਆ।
ਠੀਕ ਹੈ, ਕੋਠੇ ਗੋਬਿੰਦ ਨਗਰ।
ਹਾਂਜੀ, ਭਗਤੇ ਤੋਂ ਵੀ ਆਇਆ ਜਾਊ, ਤਿੰਨ ਥਾਣੇ ਤੋਂ ਵੀ ਬਾਈ।
ਓਕੇ। ਹੂੰ ਠੀਕ ਹੈ। ਸੋ ਦੇਖੋ ਵੈੜ ਦੋਸਤੋ, ਫੇਰ ਇਹਦੀ ਬਿਊਟੀ ਦੇਖੋ, ਬੜੀ ਸੋਹਣੀ ਬਾਈ ਨੇ ਸੰਭਾਲੀ ਹੈ। ਇਸੇ ਤਰ੍ਹਾਂ ਬਾਈ ਆਪਦੇ ਪਸ਼ੂਆਂ ਨੂੰ ਸੰਭਾਲਦਾ ਹੈ, ਖਾਸ ਕਰਕੇ ਵਹਿੜਾਂ ਜਿਹੜੀਆਂ ਛੋਟੀਆਂ ਲੈ ਕੇ। ਇਹਦੀ ਬਰੀਡ ਕੁਆਲਿਟੀ ਦੇਖੋ ਤੁਸੀਂ, ਤੁਹਾਨੂੰ ਪਸੰਦ ਆਊ ਵੈੜ। ਰੋਕ ਲੈ ਬਾਈ, ਕੋਈ ਨਹੀਂ, ਖੜੀ ਰਹਿਣ ਦੇ ਮਾੜਾ। ਹਜੇ ਥਣਾਂ 'ਚ ਕੋਈ ਵੀ ਜੋਸ਼ ਪਸਮਾ ਨਹੀਂਗਾ, ਥਣ ਸੋਹਣਾ ਕੱਢੂਗੀ, ਹੱਥੀਂ ਚੁਆਈ ਵਾਲਾ ਰੱਖੂਗੀ, ਪਰ ਹਜੇ ਤੁਹਾਨੂੰ ਖਾਲੀ ਥਣ ਦਿਸਣਗੇ, ਜਿਹੜੇ ਆਮ ਜਿਹੜੀਆਂ ਹੀਫਰ ਹੁੰਦੀਆਂ ਉਦਾਂ ਦੇ ਹੀ ਥਣ ਇੱਥੋਂ ਤੁਸੀਂ ਬਿੱਥੀ ਥਣਾਂ 'ਚ ਦੇਖ ਸਕਦੇ ਹੋ, ਚੰਗੀ ਹੈ। ਇਸ ਸਾਈਡ ਤੋਂ ਤੁਹਾਨੂੰ ਇਹਦਾ ਥਣ ਫੇਰ ਦਿਖਾ ਦਿੰਦਾ। ਇਹ ਰੁੱਖ ਦੱਸੋ ਇਹਦੇ ਥਣਾਂ ਦਾ, ਇਦਾਂ ਦਾ ਇਹਦੀ ਅਗਾੜੀ ਹਵਾਨੇ ਦੀ ਦਿਸਦੀ ਹੈ। ਸੀਲ ਸ਼ਰੀਫ ਇੰਨੀ ਕੁ ਹੈ ਵੀ ਜਿੱਥੇ ਮਰਜ਼ੀ ਠੱਲ ਲਓ ਜੇ ਕੋਈ ਵੀਰ ਨੇ।
ਹਾਂ, ਨਰਮ ਠੰਡੀ ਬਹੁਤ ਆ ਬਾਈ,
ਠੀਕ ਹੈ, ਉਹ ਸੀਲ ਸ਼ਰੀਫ ਫੁੱਲ ਹੈ।
ਹਜੇ ਤਾਂ ਬਾਈ ਕੱਚੀ ਬਹੁਤ ਆ ਬੱਸੀ।
ਹਾਂ, ਹਜੇ ਸਪੇਸ ਬਹੁਤ ਪਈ ਹੈ, ਹਜੇ ਭਲੂਣ ਵੀ ਨਹੀਂ ਕੋਈ ਬਹੁਤੀ ਚੱਕੀ ਇਹਨੇ।
ਹੂੰ ਹੂੰ
ਹੋਰ ਤੋਰੀ ਬਈ, ਉਧਰ ਨੂੰ ਲੈ ਜਾ ਆਪਾਂ ਵਾਪਸ।
ਆ ਜਾ ਪੁੱਤ।
ਸੋ ਜਿਹਨੇ ਜੇ ਕੋਈ ਵੀਰ ਫਾਰਮ ਦਾ ਕੰਮ ਕਰਦਾ ਤੇ ਜੇ ਇਦਾਂ ਦੀ ਇੱਕ ਵੈੜ ਵਿੱਚ ਰੱਖੋਗੇ ਤਾਂ ਜਿਹੜਾ ਵੀ ਵੀਰ ਆਊਗਾ ਸਭ ਤੋਂ ਪਹਿਲਾਂ ਦੇਖਿਆ ਕਰੂਗਾ, ਕਿਉਂਕਿ ਰੰਗ ਵਾਈਟ ਦੀ ਆਪਾਂ ਨੂੰ ਪਤਾ ਵੀ ਇਹਦੀ ਬਿਊਟੀ ਜ਼ਿਆਦਾ ਲੱਗਦੀ ਹੈ ਤੇ ਇਹਦੀ ਖਿੱਚ ਵੀ ਵੱਧ ਰਹਿੰਦੀ ਹੈ। ਹਾਲਾਂਕਿ ਦੁੱਧ ਨਾਲ ਕੋਈ ਮੈਟਰ ਨਹੀਂਗਾ, ਦੁੱਧ ਡੱਬੀ ਕਾਲੀ ਐਚ ਐਫ ਜਿਹੜੀ ਮਰਜ਼ੀ ਹੋਵੇ ਉਹਨੇ ਆਪਦੇ ਜੈਨੇਟਿਕ ਦੇ ਹਿਸਾਬ ਤੇ ਦੇਣਾ ਦੁੱਧ, ਪਰ ਬਿਊਟੀ ਜਿਹੜੀ ਉਹ ਵੱਧ ਦਿਸਦੀ ਹੈ ਵਾਈਟ ਵੱਛੀਆਂ ਦੇ ਵਿੱਚ। ਸੋ ਇਹ ਇੱਕ ਹੀ ਨਗ ਸੀਗਾ ਅੱਜ ਤਾਂ ਦੱਸੋ ਜਿਹੜਾ ਬਾਈ ਨੇ ਵੇਚਣਾ। ਫਿਰ ਕਦੇ ਜੇ ਕੋਈ ਵੈੜ ਤਿਆਰ ਹੋਈ ਤੇ ਤੁਹਾਨੂੰ ਜ਼ਰੂਰ ਵੀਡੀਓ ਦਿਖਾਵਾਂਗੇ, ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ।